ਹੋ ਗਿਆ ਤੁਹਾਨੂੰ ਇੱਕ ਇੱਕ ਕਰਕੇ ਬਾਟ ਦੇਵਾਂਗੇ ਬਾਟ ਕੇ ਨਾਲੀ ਦੇ ਵਿੱਚ ਪਾ ਦਵਾਂਗੇ ਕੋਈ ਅੰਦਰ ਨਹੀਂ ਜਾਏਗਾ ਉਹ ਬਾਹਰ ਆਏਗੀ ਵਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸਿਵ ਹੋਣਾ ਕਲਾਸ ਟੀਚਰ ਨਾਲ ਧੰਨਵਾਦ ਧੰਨਵਾਦ ਜਿੰਦਾਬਾਦ ਧੰਨਵਾਦ ਜਿੰਦਾਬਾਦ ਮੈਂ ਵਾਤਾਵਰਣ ਦਾ ਲੈਕਚਰ ਪੜ੍ਹਾਉਂਦੀ ਸੀ ਕਿ ਉਹਦੇ ਵਿੱਚ ਲੋਣਾ ਸ਼ਬਦ ਆਇਆ ਬੱਚੇ ਆ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਇਸ ਤੋਂ ਪਹਿਲਾਂ ਵੀ ਪਿਛਲੇ ਸਾਲ 125 ਦੇ ਨਾਲ ਇੱਕ ਮੁੰਡੇ ਨੇ ਉਹਦੀ ਛਾਤੀ ਘੁੱਟ ਲਈ ਉਹਦੀ ਮੰਮੀ ਮੇਰੇ ਕੋਲ ਆਈ ਮੈਂ ਉਹਦੀ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡਾਇਰੀ ਦੇ ਉਤੇ ਬੱਚੇ ਨੂੰ ਡਾਂਟਿਆ ਘੁਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ ਬਾਏ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸਿਵ ਹੈ ਕਲਾਸ ਟੀਚਰ ਨਾ ਕਲਾਸ ਟੀਚਰ ਰਿਸਪੌਂਸਿਬ ਹੈ ਮੈਂ ਉਹਨਾਂ ਨੂੰ ਕੁਝ ਮਾਰਤਾ ਥੱਪੜ ਲਾ ਮ ਲਗਾਏ ਦਾ ਡੰਡੇ ਲਗਾਏ ਮੈਨਾਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਨਾ ਕਿ ਮੈਨਾਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਆ ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਹਿ ਕਿ ਮੈਨੂੰ ਅਗੀਰਵਰ ਨੂੰ ਚੌਂਕੀ ਆ ਮੈਨੂੰ ਕੀ ਜ਼ਰੂਰਤਾ ਕਹਿੰਦੀ ਸੀ ਮੈਂ ਕਹਾਂ ਚ ਬੈਕਅਪ ਲਾਉਂਗੀ ਚੌਂਕੀ ਮੈਂ ਤਾਂ ਸਕੂਲ ਤੇ ਸਕੂਲ ਚ ਆਉਣੀ ਆ ਬੱਚਾ ਝੂਠ ਬੋਲਦਾ ਮਤਲਬ ਜੇ ਮੈਂ ਚੌਂਕੀ ਲਾਉਂਦੀ ਹਾਂ ਮੈਂ ਘਰੇ ਛੁੱਟੀ ਲੈ ਕੇ ਬੈਠਾਂ ਮਤਲਬ ਤੁਹਾਡੇ ਕਹਿੰਦਾ ਮਤਲਬ ਬੱਚਾ ਝੂਠ ਬੋਲ ਰਿਹਾ ਹੈ ਹਾਂਜੀ ਮੈਂ ਇੱਕ ਹੋਰ ਸੀ ਕਿ ਉਹ ਕਹਿੰਦੇ ਪੈਸੇ ਹੀ ਤੁਹਾਡੇ ਨਾਲ ਇੱਕ ਲੇਡੀ ਸੀ ਹੋਰ ਸੀ ਕਿ ਜਿਨ੍ਹਾਂ ਨੇ ਬੱਚਾ ਤੇ ਵੀ ਹਮਲਾ ਕੀਤਾ ਰੋਣਾ ਲਾਪੇ ਤੇ ਵੀ ਹਮਲਾ ਕੀਤਾ ਮੋਬਾਈਲ ਤੋੜਿਆ ਤੁਹਾਡਾ ਨਾ ਜਿਵੇਂ ਮੇਰੇ ਲੇਡੀਜ਼ ਕੋਈ ਨਹੀਂ ਜੀ ਮੋਬਾਈਲ ਤੋੜਿਆ ਉਹਨਾਂ ਦੇ ਉਹਨਾਂ ਨੇ ਗਲਾ ਫੜਿਆਵਾ ਗਲੇ ਤੋਂ ਉਹਨਾਂ ਦੇ ਸਕ੍ਰੈਚਸ ਪਈ ਪਏ ਨੇ ਨੌ ਮਾਰੇ ਹੋਏ ਨੇ ਉਹਨਾਂ ਨੇ ਆਪ ਦਾ ਮੈਡੀਕਲ ਕਰਾਉਣ ਗਏ ਨੇ ਜਦੋਂ ਉਹਨਾਂ ਦਾ ਮੈਡੀਕਲ ਹੋ ਜਾਊਗਾ ਫਿਰ ਪਤਾ ਲੱਗ ਜਾਊਗਾ ਤੁਹਾਨੂੰ ਹਕੀਕਤ ਕੀ ਆ ਮੈਡਮ ਪਰ ਉਹ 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 ਉਹਨਾਂ ਨੂੰ ਬਾਂਝ ਕਹਿ ਰਹੀ ਆ ਉਹਨਾਂ ਨੂੰ ਬਾਂਝ ਕਹਿ ਰਹੀ ਆ ਖੁਸਰੀ ਕਹਿ ਰਹੀ ਆ ਗਾਲਾਂ ਕੱਢ ਰਹੀ ਆ ਸਾਰੇ ਪੇਰੈਂਟਸ ਨੂੰ ਪੈਸੇ ਦੇ ਕੇ ਸੱਦਿਆ ਗਿਆ ਕਿਉਂਕਿ ਮੈਂ ਸਕੂਲ ਦੇ ਵਿੱਚ ਪੈਸੇ ਨਹੀਂ ਦਿੰਦੀ ਹਰੇਕ ਮਹੀਨੇ ਦਾ ਸਾਨੂੰ ਜੁਰਮਾਨਾ ਲੱਗਿਆ ਵੀ ਅਸੀਂ 500 ਰੁਪਏ ਜਮ੍ਹਾਂ ਕਰਾਉਣਾ ਕਰਾਉਣਾ 2 ਸਾਲ ਤੱਕ ਮੈਂ 500 ਰੁਪਏ ਜਮ੍ਹਾਂ ਕਰਾਉਂਦੀ ਰਹੀ ਆ ਜਦੋਂ ਦਾ ਮੈਂ 500 ਰੁਪਏ ਜ ਲੱਗਦਾ ਵਾ ਮੈਡਮ ਕੀ ਕਾਰਨ ਹੈ ਕਿ ਪੂਰੇ ਸਕੂਲ ਦੇ ਬੱਚੇ ਤੁਹਾਡੇ ਖਲਾਫ ਹੋ ਗਏ ਪੂਰੇ ਸਕੂਲ ਦੇ ਨਹੀਂ ਜੀ ਮੇਰੀ ਕਲਾਸ ਦੇ ਹੀ ਨੇ ਸਾਰੇ ਬੱਚਿਆਂ ਨੂੰ ਕੁੱਟਿਆ ਗਿਆ ਸਾਰਿਆਂ ਨੂੰ ਕੁੱਟਿਆ ਗਿਆ ਮੈਡਮ ਜੀ ਕੀ ਕਹੇ ਲੜ ਗਿਆ ਤੁਹਾਨੂੰ ਦੱਸਿਆ ਜੀ ਕਿਹੜਾ ਵਰਡ ਬੋਲ ਰਹੇ ਆ ਜੇ ਕਿਸੇ ਲੜਕੀ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੈ ਮੈਂ ਜ਼ਿੰਮੇਵਾਰ ਹਾਂ ਜਦੋਂ ਮੈਂ ਇਹਨਾਂ ਨੂੰ ਕੱਲ ਮੈਂ ਕਲਾਸ 'ਚ ਵੀ ਬੱਚਿਆਂ ਨੂੰ ਕਿਹਾ ਆਪਣੇ ਪੇਰੈਂਟਸ ਅੱਧ ਲੈ ਮੈਂ ਸਾਰਿਆਂ ਨੂੰ ਰਿਸਪਾਂਸ ਦਵਾਂਗੀ ਸਾਰਿਆਂ ਨੂੰ ਮੈਂ ਸੈਟੀਸਫਾਈ ਕਰਾਂਗੀ ਬਿਲਕੁਲ ਮੈਨੂੰ ਇਹ ਮਾਮਲਾ ਹੈ ਜੀ ਹਾਂਜੀ ਪੇਸ ਕਰ ਦੋ ਬਲਗੁਰੂ ਜੀ ਮੇਰੇ ਕੋਲ ਨੰਬਰ ਹੀ ਨਹੀਂ ਹੈਗਾ ਕਿਉਂਕਿ ਮੇਰੇ ਕੋਲ ਕਲਾਸ ਨਹੀਂ ਸੀਗੀ ਹਾਂਜੀ ਹੈ ਟਿਊਟਰ ਨੂੰ ਬਹੁਤ ਵਾਰ ਦੱਸਿਆ ਵਾ ਬਹੁਤ ਵਾਰ ਕੋਈ ਕਾਰਵਾਈ ਨਹੀਂ ਕੀਤੀ ਕੋਪੀਸਰ ਕੋ ਮਾਮਲਾ ਪਹੁੰਚ ਗਿਆ ਬੱਚਾ ਹੀ ਮਾਰਪੜਦਾ ਕਿਵੇਂ ਦੇਖ ਦਵਾਂ ਕਿ ਉਹਨਾਂ ਨੂੰ ਕੀ ਰਿਪਲਾਈ ਦਵਾਂ ਮੈਂ ਤਾਂ ਜੀ ਮਾਫੀ ਮੰਗ ਸਕਦੀ ਹਾਂ ਪਰ ਮੇਰੇ ਕੋ ਕੋਈ ਸੋਲੂਸ਼ਨ ਨਹੀਂ ਹੈਗਾ ਤੁਹਾਡੀ ਇਥੇ ਪੋਸਟ ਕੀ ਹੈ ਈਟੀਟੀ ਟੀਚਰ ਹਾਂਜੀ ਬੱਚੇ ਕੱਲ ਬੱਚੇ ਪੜਨ ਆਏ ਸੀਗੇ ਤੇ ਬੱਚਿਆਂ ਨੂੰ ਬੁਰੀ ਤਰ੍ਹਾਂ ਪਤਾ ਨਹੀਂ ਬੱਚੇ ਦੋ ਬੱਚੇ ਆਪਸੇ ਲੜ ਪਏ ਤੇ ਬੱਚਿਆਂ ਨੇ ਕਿਹਾ ਮੈਡਮ ਨੇ ਕਿਹਾ ਕਿ ਅਸੀਂ ਸਾਰਾ ਨੂੰ ਕੁੱਟਾਂਗੇ ਸਾਰਾ ਨੂੰ ਬੁਰੀ ਤਰ੍ਹਾਂ ਮੈਡਮ ਨੇ ਮਾਰਿਆ ਮੈਡਮ ਨੇ ਅੱਗੇ ਬੱਚਿਆਂ ਨੇ ਹੱਥ ਪੈਰ ਜੋੜੀ ਕਿ ਮੈਡਮ ਸਾਨੂੰ ਛੱਡ ਦਿਓ ਬੱਚਿਆਂ ਨੇ ਉਹ ਨਹੀਂ ਛੱਡਿਆ ਕਿ ਮੇਰੇ ਉੱਤੇ ਪੂਸ ਸਵਾਰ ਹੋ ਗਿਆ ਤੁਹਾਨੂੰ ਇੱਕ ਇੱਕ ਕਰਕੇ ਵੱਢ ਦਵਾਂਗੇ ਵੱਢ ਕੇ ਨਾਲੀ ਦੇ ਵਿੱਚ ਪਾ ਦਵਾਂਗੇ ਜੇ ਤੁਸੀਂ ਬੱਚੇ ਕੰਪਲੇਨ ਕੀਤੀ ਘਰ ਜਾ ਕੇ ਤੇ ਤੁਹਾਨੂੰ ਇੱਕ ਇੱਕ ਕਰਕੇ ਮੈਂ ਨਾਲੇ ਦੇ ਵਿੱਚ ਪਾ ਦਵਾਂਗੀ ਜੈਸੀ ਆਇਆ ਤੇ ਮੈਨੂੰ ਵੀ ਮਾਰਿਆ ਉਹਨੇ ਇੱਕ ਜਨਾਨੀ ਹੋਰ ਸੀ ਉਹਦੇ ਨਾਲ ਮੇਰਾ ਮੋਬਾਈਲ ਵੀ ਤੋੜਤਾ ਤੇ ਮੇਰੇ ਮੇਰੇ ਨਾਲ ਇੱਕ ਔਰਤ ਹੋਰ ਹੈਗੀ ਉਹਨੂੰ ਵੀ ਮਾਰਿਆ ਤੇ ਮਾਰ ਕੇ ਅੰਦਰ ਵੜ ਗਈ ਕਹਿੰਦੀ ਤੁਸੀਂ ਜੋ ਕਰਨਾ ਕਰ ਲਓ ਐਸੀ ਡਰਦੇ ਨਹੀਂ ਹੈਗੀ ਕਿਹੜੀ ਮੈਡਮ ਨੇ ਕਿਹਾ ਕਮਲਜੀਤ ਮੈਡਮ ਕਮਲਜੀਤ ਮੈਡਮ ਤੇ ਤੁਸੀਂ ਬੱਚੇ ਨੂੰ ਆਪ ਦੇਖੋ ਬੱਚੇ ਨੂੰ ਕਿਸ ਤਰ੍ਹਾਂ ਪੂਰੀ ਤਰ੍ਹਾਂ ਮਾਰਿਆ ਹੈ ਸਾਡੀ ਮੰਗ ਹੈ ਇਸ ਬੱਚੇ ਨੂੰ ਇਸ ਮੈਡਮ ਨੂੰ ਸਸਪੈਂਡ ਕੀਤਾ ਜਾਵੇ ਹਾਂਜੀ ਬੱਚੇ ਆ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ ਉਹ ਅਸੀਂ ਕਰਾਂਗੇ ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਉ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਆ ਸੌਫਟ ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ ਜਦੋਂ ਬੱਚਾ ਦੇ ਇਹ ਰੋਗ ਆ ਕਿ ਮੈਡਮ ਕਹਿੰਦੇ ਕਿ ਇਹਨੇ ਚੌਂਕੀ ਆਂਦੀ ਆ ਵੀਰਵਾਦ ਵੀਰਵਾ ਤਾਂ ਹੋਵੇ ਦੇਖੋ ਜੀ ਅੱਜ ਦੇ ਯੁੱਗ ਦੇ ਵਿੱਚ ਨਾ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ ਅੱਜ ਵਿਗਿਆਨ ਦਾ ਯੁੱਗ ਆ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆਤਾ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੀਆਟ੍ਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਮੈਨੂੰ ਜੋ ਸਮਝ ਆਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ ਇਹੋ ਜੀਆਂ ਗੱਲਾਂ ਨੂੰ ਮੇਰੇ ਖਿਆਲ ਚ ਅੱਜ ਦੇ ਯੋਗ ਦੇ ਵਿੱਚ ਮੰਨਨ ਦਾ ਕੋਈ ਜ਼ਰੂਰਤ ਨਹੀਂ ਲੱਗਦੀ ਕਿ ਸੁਪਰੀਮ ਕੋਰਟ ਵੱਲੋਂ ਵੀ ਆਰਡਰ پاس ਹੋਈ ਸੀ ਕਿ ਸਕੂਲ ਦੇ ਵਿੱਚ ਪ੍ਰਾਈਮਰੀ ਸਕੂਲ ਜਿਹੜੇ ਹੁੰਦੇ ਕਿ ਕਿਹੜੇ ਵੀ ਸਕੂਲ ਹੋਣ ਜਿਹੜੇ ਕੰਵਿਨਟ ਵੀ ਹੋਣ ਤੇ ਜਿਹੜੇ ਮਰਜ਼ੀ ਉਹਨਾਂ ਤੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੱਕਿਆ ਜਾਊਗਾ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਜੋ ਵੀ ਵੱਤ ਤੋਂ ਵੱਤ ਬਣਦੀ ਕਾਰਵਾਈ ਆ ਉਹ ਅਸੀਂ ਕਰਾਂਗੇ ਤੇ ਜੋ ਤੁਸੀਂ ਗੱਲ ਕਹਿ ਰਹੇ ਹੋ ਵੀ ਸੁਪਰੀਮ ਕੋਰਟ ਦੀ ਹਦਾਇਤਾਂ ਵਾ ਬਿਲਕੁਲ ਹੈਗੀਆਂ ਵਾ ਔਰ ਇਹਦੇ ਤੇ ਡਿਪਾਰਟਮੈਂਟ ਪੂਰਾ ਉਹਨੂੰ ਇੰਪਲੀਮੈਂਟ ਕਰ ਰਿਹਾ ਵਾ ਕਿਸੇ ਵੀ ਕੋਰਪੋਰਲ ਕੋ ਪਨਿਸ਼ਮੈਂਟ ਦੇਣ ਦਾ ਕੋਈ ਰਾਈਟ ਨਹੀਂ ਸੋ ਉਸ ਕਾਨੂੰਨ ਦੇ ਮੁਤਾਬਕ ਜੋ ਵੀ ਇਹਨਾਂ ਤੇ ਵੱਧ ਤੋਂ ਵੱਧ ਬਣਦੀ ਕਾਰਵਾਈ ਹੋਏਗੀ ਉਹ ਅਸੀਂ ਕਰਾਂ ਕਿੰਨੇ ਕ ਬੱਚੇ ਨੇ ਜਿਨ੍ਹਾਂ ਨਾਲ ਪ੍ਰਯਤ ਕੀਤਾ ਗਿਆ ਬੱਟ ਮਾਰ ਕੀਤੇ ਗਏ ਜਿਨ੍ਹਾਂ ਨਾਲ ਕਹਿੰਦੇ ਆ 10 10 15 ਬੱਚੇ 10 15 ਬੱਚੇ ਆ ਕਿੰਨੇ ਵੇ ਦਾ ਵਾਕਿਆ ਮੈਮ ਸਕੂਲ ਦੇ ਅੰਦਰ ਕਿੰਨੇ ਵੇ ਦਾ ਵਾਕਿਆ ਆ ਏ ਰਚਸ ਕੋ ਪਹਿਲੇ ਕਿੰਨੇ ਟਾਈਮ 11 ਵਜੇ ਤੋਂ ਪਹਿਲੇ ਦਾ ਸਾਡੇ 11:00 ਵਜੇ ਦਾ ਤੇ ਉਸ ਤੋਂ ਬਾਅਦ ਇਹ ਬੱਚਿਆਂ ਨੇ ਕੀ ਕੀਤਾ ਤੁਹਾਡੀ ਰੱਤ ਕੰਪਲੀਟ ਕਦੋਂ ਪਹੁੰਚ ਸਾਡੇ ਮੈਨੂੰ ਅੱਜ ਸਵੇਰੇ 8:30 ਵਜੇ ਬੀਪੀਓ ਮੈਡਮ ਤੇ ਇੱਥੇ ਦੇ ਸਕੂਲ ਦੇ ਟੀਚਰ ਗੁਰਦੀਪ ਸਿੰਘ ਜੀ ਦਾ ਫੋਨ ਆਇਆ ਤੇ ਇਮੀਡੀਏਟ ਫਿਰ ਮੈਨੂੰ ਲੁਧਿਆਣੇ ਆਉਣਾ ਸੀ ਜਿੰਨਾ ਮੈਨੂੰ ਆਉਣ ਚ ਟਾਈਮ ਲੱਗਿਆ ਬਸ ਉਹੀ ਆ ਅਸੀਂ ਪਹੁੰਚੇ ਆ ਪੇਰੈਂਟਸ ਨੂੰ ਮਿਲੇ ਆ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਸਮਝ ਗਏ ਆ ਅਸੀਂ ਕਾਰਵਾਈ ਕਰਾਂਗੇ ਹਾਂਜੀ ਕਾਰਵਾਈ ਕੀ ਅਮਲ ਵਿੱਚ ਲੈਂਦੀ ਜਾਊਗੀ ਤੁਹਾਡੇ ਕੋਲ ਇੱਕ ਜਵਾਬ ਚਾਹੀਦਾ ਦੇਖੋ ਜੀ ਵੱਧ ਤੋਂ ਵੱਧ ਜੋ ਅਸੀਂ ਕਾਰਵਾਈ ਕਰਾਂਗੇ ਉਹ ਤੁਹਾਡੇ ਸਾਹਮਣੇ ਆ ਜਾਊਗੀ ਤੁਹਾਡੇ ਸਾਹਮਣੇ ਆ ਜਾਏ ਅਜੇ ਮੈਂ ਅਜੇ ਮੈਂ ਕੁਝ ਨਹੀਂ ਨੌਕਰੀ ਚ ਕੱਢਣ ਦਾ ਮੇਰੇ ਕੋਲ ਕੋਈ ਰਾਈਟ ਨਹੀਂ ਹੈਗਾ ਜੀ ਉਹ ਅਸੀਂ ਡਿਪਾਰਟਮੈਂਟ ਨੂੰ ਉੱਪਰ ਦੇਾਂਗੇ ਜੋ ਵੱਧ ਤੋਂ ਵੱਧ ਜਦੋਂ ਹੋਰ ਬੱਚੇ ਨਾਲ ਕੁੱਟਮਾਰ ਕਰਨ ਲਈ ਫਿਰ ਡਿਪਾਰਟਮੈਂਟ ਨਹੀਂ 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 ਜੀ ਅੱਜ ਹੀ ਕਾਰਵਾਈ ਹੋਏ ਚਲੋ ਅੱਜ ਹੀ ਕਾਰਵਾਈ ਹਾਂਜੀ